ਇੱਧਰ ਚੈੱਕ ਕਰੋ ਸਾਡੇ ਮਾਮੇ ਦਾ ਰੋਬ ਵਰਦੀ 'ਚ। ਮਾਮਾ, ਡਰ ਲੱਗਦਾ ਤੁਹਾਡੇ ਤੋਂ, ਸਾਨੂੰ ਨਾ ਦਾਬਾ ਮਾਰਿਓ। ਤੂੰ ਕਿਵੇਂ ਚਾਹ ਪਿਆਉਣ ਦਾ ਮਾਰਾ ਇੱਥੇ ਹੀ ਆ ਗਿਆ?
ਨਹੀਂ, ਚਾਹ।
ਤੇਰੇ ਬੰਗਲੋ 'ਚ ਚੱਲੇ, ਆ ਜਾ।
ਹੁਣ ਅਸੀਂ ਚੱਲੇ ਗਾਇਜ਼ ਮਾਮਾ ਮਾਮੇ ਬਿੱਟੂ ਘਰੇ।
ਹਾਂਜੀ।
ਆ ਘਰ ਆ।
ਇਹ ਬਹੁਤ ਹੀ ਸ਼ੌਕੀਨ ਮਾਮਾ ਜੀ ਸੀ, ਪਰ ਚਲੋ ਇਸ ਦੁਨੀਆ 'ਚ ਨਹੀਂ ਰਹੇ। ਬਹੁਤ ਹੀ ਸਾਰਿਆਂ ਦੀ ਕੇਅਰ ਕਰਨ ਵਾਲੇ ਤੇ ਪਿਆਰ ਕਰਨ ਵਾਲੇ ਮਾਮਾ ਜੀ। ਸਾਨੂੰ ਚਲੋ ਦੁੱਖ ਤਾਂ ਹੁੰਦਾ ਹੈ, ਪਰ ਖੁਸ਼ੀ ਵੀ ਹੁੰਦੀ ਹੈ। ਚਲੋ ਸਾਡੇ ਮਾਮਾ ਜੀ ਦਾ ਬੇਟਾ ਸਾਡਾ ਬਹੁਤ ਚਾਅ ਕਰਦਾ, ਮਾਮੀ ਜੀ ਬਹੁਤ ਚਾਅ ਕਰਦੇ ਆ। ਚੱਲ, ਰੁਕ ਕਾਹਤੋਂ ਗਿਆ? ਚੱਲ।
ਬੰਦ ਕਰੋ।
ਨਹੀਂ, ਤੇ ਹੁਣ ਮਿਲਦੇ ਮਾਮੀ ਨੂੰ। ਜਲਦੀ ਪਰ ਅਸੀਂ ਲੱਭ ਲਈ।
ਨਾ ਨਾ, ਤੁਸੀਂ ਨੀ ਜੇ ਮੈਨੂੰ ਲੱਭਦੇ।
ਸਤਿ ਸ਼੍ਰੀ ਅਕਾਲ ਮਾਮੀ ਜੀ।
ਮੈਂ ਕੱਲ ਸਪੈਸ਼ਲ ਗਈ ਸਾਂ।
ਹਾਂਜੀ, ਦੱਸਦੇ ਸੀਗੇ।
ਤੇ ਤੁਸੀਂ ਫਿਰ ਮੈਨੂੰ ਉਧਰ ਮਿਲੇ ਹੀ ਨਹੀਂ।
ਹਾਂਜੀ।
ਠੀਕ ਆ।
ਹਾਂਜੀ, ਤੁਸੀਂ ਸੁਣਾਓ?
ਅਰੇ ਵਧੀਆ, ਸਤਿ ਸ੍ਰੀ ਅਕਾਲ।
ਕਿਉਂ ਝਿੜਕਾਉਣਾ? ਚੱਲ ਆ ਜਾ ਹਾਂ।
ਉੱਥੋਂ ਵਾਲੇ ਭਾਂਡੇ ਲਈ ਆਇਆ ਜੇ।
ਹਾਂ, ਆ ਜਾ ਬੱਚਾ।
ਆਵੇ ਗਲਾਸ ਉੱਥੇ ਹੈਗਾ, ਇੱਕ ਗਲਾਸ ਹੀ, ਇੱਕ ਕੌਲੀ, ਥਾਲੀ, ਗੜਵੀ।
ਚਾਹ ਪਿਆ, ਚਾਹ ਪਿਆ
ਦਾਦੂ ਨਹੀਂ ਕੁੱਕਦੇ, ਦਾਦੂ ਨਹੀਂ ਕੁੱਕਦਾ।
ਨਾ।
ਦਾਦੂ ਨੂੰ ਆਪਾਂ ਕੁੱਟੀਏ ਫੜ ਕੇ। ਓਹੋ ਓਹੋ ਓਹੋ
ਹੋਣਾ ਹੈ।
ਪਾਤੀ।
ਓਹੋ।
ਚਾਹ ਦੀਦੀ ਲੈ ਲਓ।
ਨਾ ਬਸ।
ਪੀ ਲਾ।
ਥੋੜੀ ਜਿਹੀ।
ਨਾ, ਥੋੜੀ ਜਿਹੀ ਬਾਂਹ ਪਾ ਦੇ। ਚੱਲ ਬਸ ਬਸ ਬਸ।
ਅਗਲੀ ਤੇਰੀ ਠੰਡੀ ਤੱਤੀ ਹੋ ਗਈ ਗੱਲ ਕਰ।
ਹੈ, ਉਹ ਠੰਡੀ ਹੋਈ ਗਈ ਹੈ ਨਾ।
ਸੌਂ ਜਾ ਸੌਂ ਜਾ ਨੰਨੀ ਪਰੀ, ਨੰਨੀ ਪਰੀ, ਨੰਨੀ ਪਰੀ, ਸੌਂ ਜਾ ਸੌਂ ਜਾ ਸੌਂ ਜਾ। ਚੰਦਾ ਮਾਮਾ ਦੂਰ ਕੇ, ਪੁਏ ਪਕਾਏ ਗੁੜ ਕੇ, ਆ ਪਕਾਏ ਥਾਲੀ ਮੇ, ਮੁੰਨਾ ਕੋ ਦੇ ਪਿਆਲੀ ਮੇ। ਸੌਂ ਜਾ ਕਾਕਾ ਤੂੰ, ਤੇਰੀ ਬੋਦੀ ਵੜ ਗਈ ਜੂੰ, ਕੱਢਣ ਵਾਲੀਆਂ ਮਾਸੀਆਂ ਕਢਾਉਣ ਵਾਲਾ ਤੂੰ, ਕਢਾਉਣ ਵਾਲਾ ਤੂੰ, ਸੌਂ ਜਾ ਕਾਕਾ ਤੂੰ। ਹੂੰ ਕਾਕਾ ਛੋਂ ਚੱਲਿਆ, ਛੋਂ ਜਾ ਛੋਂ ਜਾ ਨੰਨੀ ਪਰੀ, ਸੌਂ ਜਾ ਨੰਨੀ ਪਰੀ, ਸੌਂ ਜਾ ਨੰਨੀ ਪਰੀ।
ਬਸ ਕਰ, ਥੋੜੀਆਂ ਦਾਵਤਾਂ ਖਾਣੀਆਂ ਹੀ।
ਅੱਛਾ, ਫੇਰ ਕਾਹਤੋਂ ਰੁਕੇ? ਦੱਸਿਆ ਗਾਇਸ ਨੂੰ?
ਹੂੰ, ਦੱਸਦੇ ਆ ਝਟਕ ਨੂੰ, ਪਹਿਲਾਂ ਛਕ ਲੱਗੇ।
ਨਾ ਦੱਸਿਓ।
ਹੂੰ।
ਕੋਈ ਵਲੌਗ ਵੇਖਦਾ ਏ।
ਠੀਕ ਆ। ਮੈਂ ਦੋ ਹਜ਼ਾਰ
ਆਹ ਇਹ ਆਪਣੇ ਦਾ ਪਾ ਦੇ ਦੋ ਤਿੰਨ।
ਮੈਂ ਦੋ ਹਜ਼ਾਰ ਰੁਪਇਆ ਰੱਖਣਾ ਇਸ ਤੋਂ ਵੱਧ ਨਹੀਂ ਬਸ।
ਨਹੀਂ ਪੁੱਤ,
ਮੈਂ ਹਜ਼ਾਰ ਬੀਬੀ ਵਾਲਾ ਤੇ ਹਜ਼ਾਰ ਤੁਹਾਡੇ ਵਾਲਾ।
ਢੇਲਾ ਚੁੱਪ ਕਰਕੇ
ਨਹੀਂ
ਨਾ ਨਾ, ਸਾਰੇ ਹੀ ਰੱਖਣੇ ਆ।
ਲੁੱਟਣਾ। ਵੱਢਣਾ ਹਾਂ, ਲੈ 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 ਲੈ।
ਨਹੀਂ ਨਹੀਂ।
ਥਾਲ ਕਿੱਥੋਂ ਆਏ ਆ?
ਉਹ ਬਲੌਗ ਬਣਾਉਂਦੇ।
ਆਹੋ, ਥਾਲ ਤੇ ਥਾਲ ਕਿੱਥੋਂ ਕੰਮਾਂ ਲੀੜੇ ਲਾ ਦਿੰਦੇ।
ਨਾ ਨਾਨੀਆਂ ਦੇ, ਮਾਮੀਆਂ ਦੇ, ਬੁੱਢੀਆਂ ਦੇ ਹੈ।
ਮੇਰਾ ਸੂਟ ਉੱਥੋਂ ਆਇਆ ਸੀ। ਕੁੜੀ ਆਈ ਤੇ
ਉਹ ਹੱਸਿਆ ਕਰੇਗੀਆਂ।
ਆਖਣ ਲੱਗੇ ਨਹੀਂ ਫਿਰ ਮੇਰਾ ਪੁੱਤ ਨਹੀਂ।
ਮੈਂ ਹਰ ਵਾਰੀ ਆਤਾ ਪਰ ਨਹੀਂ।
ਤੂੰ ਖੁਸ਼ ਦੇ ਬੋਝ ਚ ਪਾ।
ਵੇਖੋ YouTube family, ਸਾਡੀ ਬੀਬੀ ਰੋਟੀ ਛੱਡ ਕੇ ਵਿਚਾਰੀ ਵਿੱਚ ਸਾਨੂੰ ਤੋਰਨ ਆਈ। ਇਹ ਸਾਡੀ ਮਾਂ ਹੀ ਆ, ਨਾਨੀ ਨੀ ਗੀ।
ਉਹ ਤੂੰ ਫੜਾ ਨੀ ਮੁੰਡੇ ਨੂੰ ਕੰਢੇ ਵਾਲੀ ਦਿੱਤੇ ਆ।
ਹੂੰ
ਸਾਡੀਆਂ ਮੈਨੂੰ
ਹੂੰ ਯੋ ਯੋ।
ਟੀ-ਸ਼ਰਟ ਪਾਤੀ ਨਾ ਹੋਵੇ। ਮੈਂ ਕਿਤੇ ਪੱਗ ਟੀ-ਸ਼ਰਟ ਵੀ ਨਾ ਹੋਵੇ ਵਿੱਚ।
ਤੁਸੀਂ ਜ਼ਿਆਦੀਆਂ ਜਾਣੀਆਂ ਵੇਖੋ।
ਨਿਆਣੇ ਆਈ ਜਾ ਦੇ ਤੇ ਪੰਜ ਸੌ ਦੇ ਦੇ ਜੇ ਲੈਂਦਾ।
ਹੈਂ? ਹੋਰ ਸਹੀ ਗੱਲ ਨਹੀਂ। ਨੋ।
ਨਹੀਂ, ਇਹ ਕੱਟ ਕਰ ਦੇਣਾ ਤੂੰ, ਇਹ ਕੱਟ ਕਰ ਦੇਣਾ।
ਨਹੀਂ, ਕੱਟ ਕਰ ਹਾਂ,
ਵੀਡੀਓ ਚੜ ਗਈ, ਹਿਸਾਬ ਲਾ ਲੈ ਜਾਂਦਾ ਆ ਘਰ ਬਣਾਈ ਜਾਂਦਾ ਹੁਣ।
ਫਿਰ ਆਪਾਂ ਪੰਜਾਹ ਪੰਜਾਹ ਕਰ ਲਾਂਗੇ ਜਿੰਨੀ ਇਨਕਮ ਹੋਈ। ਸ਼ਾਰਟ ਵੀਡੀਓ ਕੱਟ ਕੱਟ ਕੇ ਪਾ ਦੂੰਗੀ।
ਚਲੋ ਫੇਰ ਠੀਕ ਹੈ। ਕੱਪੜਾ ਮਾਰ ਦਿਆਂ ਨਹੀਂ ਤੇ
ਨਹੀਂ ਨਹੀਂ, ਬਸ ਹਰ ਗਿਆ।
ਉਹ ਪਾਣੀ ਜਿਹਾ ਜੰਮ ਜਾਂਦਾ ਹੁੰਦਾ ਨਾ ਗੰਦਾ।
ਅਗਲੇ ਨੇ ਤਾਂ ਮਾਰ ਹੀ ਦੇਣੇ ਸਾਨੂੰ ਲਿਆ ਹੀ ਨਹੀਂ। ਅਹ ਆਪਣੀ ਗੱਡੀ ਦੀ ਪਰਲੀ ਸੀਟ 'ਚ ਪਿਆ ਜਾ, ਉਹ ਦੂਜਾ ਹੀ ਲੈ ਭਾਵੇਂ।
ਉਹ ਰਹਿਣ ਦੇ ਹੁਣ, ਉਹ ਰਹਿਣ ਦੇ, ਐ okay bye.
Okay, bye bye.
Dirbaha.
ਸਤਿ ਸ਼੍ਰੀ ਅਕਾਲ YouTube family, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਅਸੀਂ ਵੀ ਸਾਰੇ ਠੀਕ ਠਾਕ ਆ। ਤੇ ਅੱਜ ਅਸੀਂ ਸਿੰਪਲ ਤਾਂ ਆਏ ਕਿਉਂਕਿ ਅਸੀਂ ਹੁਣ ਜਾ ਰਹੇ ਹਾਂ ਹਸਪੀਟਲ। ਮੈਂ ਜਿੱਥੋਂ ਮੈਡੀਸਿਨ ਲਈ ਸੀ ਤੇ ਉੱਥੋਂ ਮੈਡੀਸਿਨ ਲੈਣੀ ਆ ਤੇ ਅਸੀਂ ਨਾਨਕਿਆਂ ਤੋਂ ਵਾਪਸੀ ਕਰ ਲਈ ਆ। ਤੇ ਤੁਸੀਂ ਵੇਖਿਆ ਵੇਖਣਾ ਹੀ ਆ, ਮਤਲਬ ਜਦੋਂ ਆਪਾਂ ਵੀ ਵਲੋਗ ਅਪਲੋਡ ਕਰਤਾ, ਉਹਦੇ ਵਿੱਚ ਅਸੀਂ ਥੋੜ੍ਹੇ ਜਿਹੇ ਕੈਪਚਰ ਕੀਤਾ ਹੈ ਕਿ ਨਾਨਕਿਆਂ ਤੋਂ ਸਾਨੂੰ ਕਿੰਨਾ ਜ਼ਿਆਦਾ ਪਿਆਰ ਮਿਲਦਾ ਹੈ। ਮੇਰੇ ਮਤਲਬ ਹਸਬੈਂਡ ਦੇ ਜਿਹੜੇ ਨਾਨਾ ਜੀ ਆ, ਉਹ ਪੰਜ ਭਰਾ ਤੇ ਉਹਨਾਂ ਦੀਆਂ ਅੱਗੋਂ ਵੀ ਬੱਚੇ, ਮਾਮੇ ਸਾਡੇ, ਤੇ।
ਫੈਮਲੀਜ਼ ਸਾ ਇਹ ਨਹੀਂ ਕਿ ਇਕੱਲੇ ਇਹ ਵੀ ਮਾਮਾ ਜੀ ਵੀ ਸਾਡੇ ਜਿਹੜੇ ਉਹੀ ਵੀ ਚਾਚਿਆਂ ਤਾਇਆਂ ਦੇ ਸਾਰੇ ਇੰਨਾ ਜ਼ਿਆਦਾ ਪਿਆਰ, ਇੰਨਾ ਨਾਨੀਆਂ ਦਾ ਪਿਆਰ, ਨਾਨੀਆਂ ਵੀ, ਮਾਮੀਆਂ ਵੀ ਤੇ ਗਾਂਹ ਅੱਗੋਂ ਵਹੁਟੀਆਂ ਵੀ ਜਿਹੜਾ ਬਹੁਤ ਜ਼ਿਆਦਾ, ਤੇ ਕੁੜੀਆਂ ਵੀ ਜਿਵੇਂ ਨਨਾਣਾਂ ਮੇਰੀਆਂ ਛੋਟੀਆਂ ਛੋਟੀਆਂ, ਚਲੋ ਮੇਰੇ ਨਾਲੋਂ ਕਾ- ਕਾਫੀ ਛੋਟੀਆਂ ਬੱਚਿਆਂ ਦੀ ਥਾਂ ਤੇ ਆ, ਤੇ ਉਹਨਾਂ ਨੇ ਵੀ ਮੈਨੂੰ ਬਹੁਤ ਪਿਆਰ ਦਿੱਤਾ। ਦਿਓਰ ਵੀ ਸਾਰੇ ਮੇਰੇ ਦਿਓਰ ਮੈਨੂੰ ਐਂ ਲੱਗਦੇ ਜਿਵੇਂ ਮੇਰੇ ਭਰਾ। ਕਦੇ ਨਹੀਂ ਮੈਨੂੰ ਲੱਗਾ, ਮੈਨੂੰ ਦਿਓਰਾਂ ਵਾਲੀ ਫੀਲਿੰਗ ਹੀ ਨਹੀਂ ਆਈ। ਪਹਿਲੀ ਗੱਲ ਮੈਨੂੰ ਇਹ ਨਹੀਂ ਫੀਲਿੰਗ ਆਈ ਕਿ ਮੇਰੀ ਸੱਸ ਦੇ ਪੇਕੇ ਆ, ਮੈਨੂੰ ਇਹੀ ਹੁੰਦੀ ਮੇਰੇ ਪੇਕੇ ਆ, ਮੈਂ ਆਪਦੇ ਪੇਕੇ ਆਈ। ਤੇ ਉਹ ਵੀ ਮੈਨੂੰ ਧੀ ਬਣਾ ਕੇ ਮੇਰੇ ਨਾਲ ਵਰਤਦੇ ਆ, ਬਹੁਤ ਮਤਲਬ ਆਦਰ ਸਤਿਕਾਰ ਕਰਦੇ ਆ। ਇੰਨੇ ਦਿਨ ਅਸੀਂ ਦੋ ਦਿਨ ਲਈ ਆਏ ਸੀ ਤੇ ਕਿੰਨਵੇਂ ਅੱਜ ਕਿੰਨਵਾਂ ਦਿਨ ਹੋ ਗਿਆ?
ਚੌਥਾ।
ਪੰਜਵਾਂ ਦਿਨ ਅੱਜ।
ਪੰਜਵਾਂ ਪੰਜਵਾਂ ਦਿਨ। ਤੇ ਅਸੀਂ ਅੱਜ ਪੰਜਵੇਂ ਦਿਨ ਵਾਪਸ ਚੱਲੇ ਆ ਕਿ ਸਾਡਾ ਦਿਲ ਖੁਦ ਦਾ ਹੀ, ਉਹਨਾਂ ਨੂੰ ਕਹਿਣ ਦੀ ਲੋੜ ਨਹੀਂ ਪੈਂਦੀ, ਮਾੜਾ ਜਿਹਾ ਕਹਿੰਦੇ ਰਹਿ ਪਓ, ਅਸੀਂ ਪਹਿਲਾਂ ਹੀ ਤਿਆਰ ਹੁੰਨੇ ਰਹਿਣ ਵਾਸਤੇ। ਸੋ ਆਪਾਂ ਬਹੁਤ ਇੰਜੋਏ ਕੀਤਾ, ਦੁੱਖ ਸੁੱਖ ਕੀਤਾ, ਮਾਸੀਆਂ ਕੋਲ ਗਏ, ਨਨਾਣ ਸੀ ਸਾਡੀ ਛੋਟੀ ਉਹਦੇ ਕੋਲ ਗਏ, ਮਾਮਾ ਜੀ ਦੀ ਬੇਟੀ ਕੋਲ, ਉਹ ਵੀ ਪਰਿਵਾਰ ਬਹੁਤ ਚੰਗਾ ਹੈ, ਉਹਨਾਂ ਨੇ ਵੀ ਬਹੁਤ ਵਧੀਆ ਸਾਨੂੰ ਵੀ ਅਸੀਂ ਦੁੱਖ ਸੁੱਖ ਕੀਤਾ ਉਹਨਾਂ ਨਾਲ ਵੀ। ਤੇ ਮਾਸੀਆਂ ਨਾਲ ਤਾਂ ਵੈਸੇ ਸਾਡਾ ਆਲਰੇਡੀ ਪਹਿਲਾਂ ਹੀ ਵੀ ਜਿਵੇਂ ਕਹਿ ਲਓ ਸਾਡੇ ਕੋਲ ਮਾਸੀ ਪਿੰਦਰ ਜੀ ਸਭ ਤੋਂ ਲਾਸਟ ਤੇ ਜਿੰਨਾਂ ਕੋਲ ਗਿਆ ਸੀ, ਉਹ ਤਾਂ ਸਾਡੇ ਕੋਲ ਬਹੁਤ ਰਹੇ ਆ, ਵੀ ਮਾਸੀ ਵੀ ਆ, ਸਹੇਲੀ ਵੀ ਆ, ਸਾਰਾ ਕੁਛ ਆ ਉਹ ਸਾਡੇ। ਮਤਲਬ ਕੋਈ ਵੀ ਗੱਲ ਮੈਂ ਕਦੇ ਨਹੀਂ ਝਿਜਕੀ ਉਹਨਾਂ ਨੂੰ ਕਹਿਣ ਲਈ ਵੀ, ਕਦੇ ਐ ਹੀ ਫੀਲ ਹੋਇਆ ਹੀ ਨਹੀਂ ਕਿ ਉਹ ਸਾਡੇ ਮਾਸੀ ਸੱਸ ਆ। ਮੈਂ ਫਰੈਂਡ ਦੀ ਤਰ੍ਹਾਂ ਹਰ ਇੱਕ ਗੱਲ, ਹਰ ਨਿੱਕੀ ਮੋਟੀ ਗੱਲ ਉਹਨਾਂ ਨਾਲ ਸ਼ੇਅਰ ਬਿਨਾਂ ਕਿਸੇ ਝਿਜਕ ਤੋਂ ਕਰ ਲੈਣੀ, ਕਿਉਂਕਿ ਉਹਨਾਂ ਨੇ ਮੈਨੂੰ, ਉਹਨਾਂ ਦੀ ਇੰਨੀ ਸਿਫਤ ਆ ਕਿ ਉਹ ਮੈਨੂੰ ਪਤਾ ਨਹੀਂ ਉਹਨਾਂ ਨੇ ਸ਼ੁਰੂ ਤੋਂ ਹੀ ਮੇਰਾ ਉਹਨਾਂ ਨਾਲ ਕਨੈਕਸ਼ਨ ਹੀ ਇਸ ਤਰ੍ਹਾਂ ਬਣਿਆ ਹੋਇਆ ਹੈ ਕਿ ਉਹ ਮੈਨੂੰ ਇੰਨੀ ਕੁ ਖੁੱਲ੍ਹ ਦਿੱਤੀ ਹੋਈ ਆ ਕਿ ਮੈਂ ਉਹਨਾਂ ਨਾਲ ਕਦੇ ਮੈਨੂੰ ਉਹਨਾਂ ਮੈਂ ਡਰਾ ਕੇ ਨਹੀਂ ਉਹਨਾਂ ਨੇ ਮੈਨੂੰ ਰੱਖਿਆ ਕਿ ਮੈਂ ਡਰਦੀ ਉਹਨਾਂ ਨੂੰ ਕੋਈ ਗੱਲ ਨਾ ਕਹਿ ਸਕਾਂ। ਤੇ ਬਾਕੀ ਤੁਸੀਂ ਦੇਖ ਹੀ ਲਿਆ ਹੋਣਾ ਹੈ, ਕਹਿਣ ਦੀ ਤਾਂ ਲੋੜ ਹੀ ਨਹੀਂ ਪੈਂਦੀ ਵੀ ਜਿਹੜੇ ਰਿਸ਼ਤਿਆਂ ਦਾ ਨਿੱਘ ਹੁੰਦਾ ਹੈ ਉਹ ਵੇਖ ਕੇ ਹੀ ਪਤਾ ਲੱਗ ਜਾਂਦਾ ਹੈ, ਫੇਸ ਤੋਂ ਹੀ ਪਤਾ ਲੱਗ ਜਾਂਦਾ ਹੈ। ਤੇ ਬਾਕੀ ਵਾਹਿਗੁਰੂ ਇਸ ਪਰਿਵਾਰ ਤੇ ਹਮੇਸ਼ਾ ਸੁੱਖ ਬਣਾਈ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਤੇ ਆਪਾਂ ਹੁਣ ਹਸਪੀਟਲ ਚੱਲੇ ਹਾਂ ਦਵਾਈ ਲੈ ਕੇ, ਤੇ ਫਿਰ ਆਪਾਂ ਜਾਣਾ ਏ ਮੇਰੇ ਤਾਇਆ ਜੀ ਦਾ ਬੇਟਾ ਹਰਪ੍ਰੀਤ ਜਿਹੜਾ ਆਪਣੇ ਕੋਲ ਆਇਆ ਸੀ, ਤੁਸੀਂ ਪਹਿਲੇ ਵਲੋਗਾਂ 'ਚ ਵੇਖਿਆ ਹੋਣਾ ਬਾਹਰੋਂ, ਤੇ ਅੱਜ ਉਹ ਜਾ ਰਿਹਾ ਏ ਵਾਪਸ।
ਜਿਹੜੇ ਆਪਣੇ ਡੇਲੀ ਵਲੌਗ ਦੇਖਦੇ ਉਹ ਹੀ ਦਾ- ਉਹਨਾਂ ਨੂੰ ਪਤਾ ਹੋਣਾ।
ਹਾਂਜੀ ਹਾਂਜੀ। ਤੇ ਆਪਣੇ ਉਹਨਾਂ ਨੂੰ ਮਿਲਾਵਾਂਗੇ ਤੁਹਾਨੂੰ ਅਸੀਂ, ਉਹਨਾਂ ਨੂੰ ਜਾਣ ਲੱਗੇ ਜਿਵੇਂ ਉਹਨਾਂ ਦਾ ਫੋਨ ਆਇਆ ਸੀਗਾ ਕੱਲ, ਕਹਿੰਦਾ ਦੀਦੀ ਮੈਨੂੰ ਵੀ ਮਿਲ ਜਾਓ, ਮੈਂ ਜਾਣਾ ਹੈ। ਤੇ ਅੱਜ ਮੈਂ ਸਿੱਧਾ ਫਿਰ ਉੱਥੇ ਜਾਊਂਗੀ, ਉੱਥੋਂ ਮਿਲ ਕੇ ਫਿਰ ਘਰ ਜਿਹੜੀ ਵਾਪਸੀ ਕਰਾਂਗੇ। ਸਾਨੂੰ ਹੋ ਸਕਦਾ ਜਾਂਦੇ ਜਾਂਦੇ ਰਾਤ ਹੋ ਜੇ, ਕਿਉਂਕਿ ਮੈਡੀਸਿਨ ਲੈਣ ਲੱਗੇ ਪਤਾ ਨਹੀਂ ਕਿੰਨਾ ਕੁ ਟਾਈਮ ਲੱਗ ਜੇ। ਤੇ ਹੁਣ ਕਿੰਨਾ ਟਾਈਮ ਹੋ ਗਿਆ ਖੁਸ਼?
ਦਸ।
ਦਸ ਚੁਤਾਲੀ ਹੋ ਗਿਆ, ਹਾਂਜੀ, ਗਿਆਰਾਂ ਦਾ ਟਾਈਮ ਹੋ ਚੁੱਕਾ ਹੈ। ਤੇ ਹਸਪੀਟਲ ਤੁਹਾਨੂੰ ਪਤਾ ਹੀ ਕਿੰਨਾ ਟਾਈਮ ਲੱਗ ਸਕਦਾ। ਬਾਕੀ ਇੱਕ ਗੱਲ ਹੋਰ ਮੈਂ ਕਹਿਣੀ ਚਾਹਾਂਗੀ, ਅਸੀਂ ਦੋ ਕੁ ਰਿਸ਼ਤੇਦਾਰੀਆਂ ਇੱਧਰ ਹੋਰ ਸੀ ਵੀ ਜਿੱਥੇ ਅਸੀਂ ਨਹੀਂ ਜਾ ਸਕੇ। ਮੇਰੇ ਦੀਦੀ, ਤਾਇਆ ਜੀ ਦੀ ਬੇਟੀ, ਤੇ ਮੈਂ ਉਹਨਾਂ ਨੂੰ ਸਪੈਸ਼ਲੀ ਫੋਨ ਕਰਕੇ ਸੌਰੀ ਕਹੂੰਗੀ ਕਿਉਂਕਿ ਇੱਧਰ ਰਿਸ਼ਤੇਦਾਰੀਆਂ ਘੁੰਮਦੇ ਘੁੰਮਦੇ ਜ਼ਿਆਦਾ, ਮੈਂ ਉਹਨਾਂ ਨੂੰ ਕਿਹਾ ਸੀ ਮੈਂ ਆਉਂਗੀ ਪਰ ਮੈਂ ਨਹੀਂ ਜਾ ਪਾਈ। ਪਰ ਹੁਣ ਮੈਂ ਨੈਕਸਟ ਟਾਈਮ ਜਦੋਂ ਜਾਊਂਗੀ ਸਪੈਸ਼ਲੀ ਮੈਂ ਉਹਨਾਂ ਕੋਲ ਜ਼ਰੂਰ ਜਾਊਂਗੀ।
ਓ ਵਾਓ, ਉਹ ਦੇਖੋ।
ਤੇ ਇੱਕ ਮਾਸੀ ਜੀ ਹੋਰ ਆ, ਚਿਰਾਗ ਟਾਣੀ, ਸੌਰੀ, ਕਿੱਥੇ ਮਾਸੀ ਜੀ? ਚਿਰਾਗ ਟਾਣੀ ਨਹੀਂ, ਝੁਰੜ ਖੇੜੇ ਵਾਲੇ ਮਾਸੀ ਜੀ ਉਹ ਰਹਿ ਗਏ, ਕਿਉਂਕਿ ਉੱਥੇ ਪਿਛਲੀ ਵਾਰੀ ਅਸੀਂ ਹੋ ਗਏ ਸੀ।
ਨਹੀਂ ਨਹੀਂ, ਚਲੋ ਕਿਹੜਾ
ਤੇ ਬਾਕੀ ਨੈਕਸਟ ਟਾਈਮ ਅਸੀਂ ਉਹ ਦੋ ਟੂਰ ਕੱਢਾਂਗੇ, ਕਿਉਂਕਿ ਫਿਰ ਜ਼ਿਆਦਾ ਥਾਵਾਂ ਤੇ ਜਾ ਕੇ ਫਿਰ ਵਾਪਸੀ ਵੀ ਕਰਨੀ ਹੁੰਦੀ, ਫਿਰ ਥੋੜ੍ਹਾ ਔਖਾ ਹੋ ਜਾਂਦਾ, ਥੱਕ ਜਾਈਦਾ। ਇੱਕ ਰਿਸ਼ਤੇਦਾਰ ਵੀ ਆਓ ਭਗਤ ਜ਼ਿਆਦਾ ਕਰਦੇ, ਖਾ ਪੀ ਕੇ ਵੀ ਫਿਰ ਥੋੜ੍ਹਾ ਜਿਹਾ ਵੀ ਸਾਨੂੰ ਹੁੰਦਾ ਵੀ ਐਵੇਂ ਬਿਮਾਰ ਨਾ ਹੋ ਜਾਈਏ। ਸੋ ਇਹ ਸਾਰੀਆਂ ਗੱਲਾਂ ਬਾਤਾਂ ਸੀ ਮੈਂ ਤੁਹਾਡੇ ਨਾਲ ਸ਼ੇਅਰ ਕਰਨੀਆਂ ਸੀ। ਤੇ ਬਾਕੀ ਤਾਂ ਆਪਾਂ ਜਿਹੜਾ ਰੂਟੀਨ ਆ ਉਹ ਰੈਗੂਲਰ ਰੱਖਾਂਗੇ, ਤੇ ਤੁਸੀਂ ਇਸੇ ਤਰ੍ਹਾਂ ਹੀ ਬਣੇ ਰਹੋ ਆਪਣੇ ਵਲੌਗ ਦੇ ਨਾਲ।
ਇਹ ਗੱਡੀ ਕਿਹੜੇ ਬੰਨੇ?
ਬਠਿੰਡਾ ਛੋਟਾ ਹੈ ਸ਼ਹਿਰ ਕਿਉਂ ਹੈ?
ਨਹੀਂ, ਬਹੁਤ ਛੋਟਾ, ਬਹੁਤ ਵੱਡਾ।
ਆਹਾਂ, ਆਪਾਂ ਇੱਥੋਂ ਹੀ ਤੇ ਤੁਰੇ ਸੀ ਤੇ ਘੁੰਮ ਕੇ ਸਾਰਾ ਫੇਰ ਵਾਪਸ ਉੱਥੇ ਹੀ ਆ ਗਏ ਨਾ।
ਆ ਇੱਧਰ ਇੱਧਰ ਵਿਖਾਓ
ਲੇਕ ਹੈ
ਪਿੱਛੇ।
ਉਹ ਹੁਣ ਲੰਘ ਗਿਆ। ਲੇਕ ਤਾਂ ਆਪਾਂ ਪਹਿਲਾਂ ਵੀ ਵਿਖਾਈ ਹੋਈ ਆ। ਬਠਿੰਡਾ ਤਾਂ ਹੁਣ ਆਪਾਂ ਫਿਰੋਜ਼ਪੁਰ ਹੀ ਬਣਾਤਾ ਨਾ। ਚਲੋ
ਮੈਂ ਤਾਂ ਕਿੰਨਾ ਕਿਸੇ ਦਿਨ ਆਈ ਇੱਥੇ
ਹਾਂ,
ਇੱਥੇ ਖਾਣ ਵਾਲੀਆਂ ਚੀਜ਼ਾਂ ਸਰਦਾਰ ਸਾਹਿਬ ਆਪਾਂ ਕੋਈ ਟਰਾਈ ਕਰੀਏ।
ਫੂਡ ਕਾਰਟ ਤੇ ਨਾ
ਇਹ ਰਹੇ, ਇੱਥੇ ਹਰੇਕ ਚੀਜ਼ ਮਿਲਦੀ ਆ, ਆਈਸਕ੍ਰੀਮ, ਸ਼ੇਕ, ਕੋਈ ਆਹ ਵਾਲੇ
ਆਈਸਕ੍ਰੀਮ ਵੀ ਉਹਨਾਂ ਜੋ ਖੋਲਿਆ
ਪੀਣਾ ਜੂਸ
ਜੂਸ ਪੀ ਲਈ।
ਆਹ ਤਾਂ ਨਹੀਂ।
ਜਾਂ ਲਿਆ ਬਣਵਾ ਕੇ।
ਚਲੋ
ਤਿੰਨ ਗਲਾਸ ਮਿਕਸ
ਹੂੰ ਹਾਂ,
ਯੈਸ, ਬੜੀਆ ਵਾਲਾ ਨੂੰ ਕਿ ਰੈਡੀ ਕਰ ਦੇ ਜਲਦੀ।
ਅਨਾਨਾਸ।
ਅਨਾਨਾਸ।
ਉਹ ਚਲੋ ਹੈ
दस रुपये।
ਦਸ ਰੁਪਏ ਬਸ, ਬਹੁਤ ਹੈ ਦਸ ਰੁਪਏ
नहीं, ऐसे करी मैं सारे पास भेज देना, भेज देना।
ਹੈ। ਓਕੇ, ਹਾਂ ਸਾਰੇ ਪਾਸ ਭੇਜ ਦੂੰਗੀ। ਹਾਂ ਹਾਂ, ਸਾਡੇ ਸਾਰੇ ਰਿਸ਼ਤੇਦਾਰ ਵੇਖਣਗੇ ਤੈਨੂੰ।
ਹੂੰ
ਨਾਮ ਕੀ ਹੈ ਤੇਰਾ?
आरती।
ਆਰਤੀ, ਬਹੁਤ ਪਿਆਰਾ ਨਾਮ ਹੈ। ਤੂੰ ਕਿੰਨੀ ਸੋਹਣੀ, ਸਕੂਲ ਨਹੀਂ ਜਾਂਦੀ?
ਗੰਦੀ।
ਜਾਂਦੀ ਹੈ? ਜਾਇਆ ਕਰ ਸਕੂਲ ਚੰਗਾ। ਕੀ ਲੈ ਕੇ ਆਈ ਹੈ, ਕੀ ਸਮਾਨ ਤੇਰੇ ਕੋਲ?
ये खिलौना है।
ਹੂੰ ਵੀ ਆਲੇ ਬਸ।
ਓਕੇ ਚਲ, ਸਾਡੇ ਛੋਟਾ ਬੱਚਾ ਤਾਂ ਨਹੀਂ ਹੈਗਾ ਚੰਗਾ, ਖਿਲੌਣੇ ਖਿਲੌਣੇ ਤਾਂ ਨਹੀਂ ਅਸੀਂ ਲੈਂਦੇ, ਪਰ ਚੀਜ਼ੀ ਖਾ ਲਈ ਚੰਗਾ।
हैं?
ਓਕੇ,
दीदी, पचास रुपये दे जा रोटी बनाने के लिए दे देना।
ਪਚਾਸ ਰੁਪਏ ਲੈਣੇ ਆ?
ਚਲ ਆ ਦੇ ਦੇ।
ਦੇ ਦੇ।
तीस तीस रुपये है, तीस है।
ਚਲ ਠੀਕ ਆ।
ਪੂਰੇ ਪੰਜਾਹ ਕਰਨੇ ਆ।
हाँ,
ਖੁਸ਼ ਹੋ ਰਹਿ ਗਿਆ।
वीडियो बना रही।
ਹਾਂ,
<laughs>
ਤੂੰ ਕਿੰਨੀ ਕਿਊਟ ਆ। ਤੇਰੇ ਮੰਮੀ ਪਾਪਾ ਕਿੱਥੇ ਆ?
ਹਾਲੇ
वो काम करते हैं, ये माल बेचता है, ये फूल फूल बेचता है गमले, फूल के नीचे।
ਅੱਛਾ ਅੱਛਾ, ਤੁਸੀਂ ਪੱਕਾ ਕਿੱਥੇ ਰਹਿੰਦੇ ਆ?
मेरे पचास रुपये दे दो।
ਅੱਛਾ,
किने पचास रुपये बता।
ਹੁਣ ਹੈਪੀ ਆ, ਖੁਸ਼ ਆ?
हाँ, खूब बाय।
ਚਲੋ ਓਕੇ, ਬਾਏ ਬਾਏ।
ਕਿੰਨਾ?
ਬਣੀ ਨੀ।
ਇਹਦੇ ਪਿੱਛੇ ਹੈ ਚਲਾਈ।
ਹਮ ਫੌਜੀਆਂ ਦੀਆਂ ਗੱਡੀਆਂ ਹਜੇ ਹੈਗੀਆਂ, ਅੱਗੇ ਵੀ ਲੰਘ ਗਈਆਂ, ਪਿੱਛੇ ਬੜੀਆਂ ਲੰਘ ਗਈਆਂ ਨਾ। ਯੂਨਿਟ ਕਿਤੇ ਬਦਲਣ ਲੱਗਿਆ ਨੇ ਨਾ, ਬੜੀਆਂ ਸੋਹਣੀਆਂ ਲੱਗਦੀਆਂ।
ਪਿੱਛੇ ਤਾਂ ਬਹੁਤ ਜ਼ਿਆਦੀਆਂ।
ਹਮ ਇੱਕ ਆ ਰਹੀ ਫੌਜੀ। ਫੌਜੀ ਵੇਖ ਕੇ ਵੱਖਰੀ ਜਿਹੀ ਐਨਰਜੀ ਆ ਜਾਂਦੀ ਹੈ ਨਾ। ਚਾਰੇ ਪਿੱਛੇ ਤਾਂ ਬਹੁਤ ਸਾਰੀਆਂ ਸੀ, ਜਦੋਂ ਨੂੰ ਕੈਮਰਾ ਚੱਕਿਆ ਉਦੋਂ ਨੂੰ ਕੰਮ ਹੋ ਗਿਆ। ਬਾਏ। ਇਹਦੇ ਵਿੱਚ ਤਾਂ ਸਮਾਨ ਏ, ਫੌਜੀ ਨਹੀਂ ਗੇ। ਚਲੋ ਬਈ। ਹਾਂ, ਵੇਖੀ ਭੱਜਦੀ ਹੁਣ, ਵੇਖੀ ਭੱਜਦੀ। ਸਤਿ ਸ਼੍ਰੀ ਅਕਾਲ।
ਓ ਤੂੰ ਚਵਲਾ।
ਕਿੱਧਰ ਮੋਟੂ ਪਤਲੂ ਕਿੱਧਰ ਗਏ ਸੀ?
ਨਹੀਂ, ਨਾਨਕਿਆਂ ਤੋਂ ਖਾ ਗਿਆ, ਸਹੁਰੇ ਅੱਗੇ ਲਾ ਲਿਆ।
ਮੋਟੂ ਪਤਲੂ ਦੀ ਜੋੜੀ ਕਿੱਥੇ ਗਈ ਸੀ?
ਹੈ
ਹੈਂ, ਬੜਾ ਡੈਸ਼ਿੰਗ ਬਣਿਆ ਸਾਡੇ ਮਗਰੋਂ ਮਗਰੋਂ।
ਇਸ ਤਰ੍ਹਾਂ ਹੀ ਹੈ ਨਾ।
ਨੋ ਤਾਂ ਨਹੀਂ ਲਾਇਆ ਮੇਰੀ?
ਨਹੀਂ, ਨੋ ਅਜੇ ਕਿਤੇ ਲਿਆਉਣੀ ਉਹਨੇ।
ਚਲੋ ਹੁਣ ਚੱਲਦੇ ਅੰਦਰ।
ਹਾਂ,
ਇੰਨਾ ਸਿਰ ਪਾਇਆ ਹੀ।
ਇੰਨਾ ਸਿਰ ਤਾਂ ਪਿਆ ਹੈ।
ਜੀਤੀ ਰੋਡ।
ਮੈਨੂੰ ਫੋਨ ਲਾਇਆ ਕਰੀ।
ਇਹ ਮੈਂ ਮੈਂ ਤਾਂ ਚਰਨਜੀਤ ਆ, ਮੈਂ ਤਾਂ ਚਰਨਜੀਤ ਆ।
ਗਲਤ ਨਹੀਂ ਫੜ ਗਈ।
ਇੱਧਰ ਆ, ਨੋ ਤਾਂ ਤੇਰੀ ਆ ਏ।
ਗਲਤ ਫੋਲਡਰ ਚੱਕਿਆ ਗਿਆ।
ਬੇਬੇ, ਸਤਿ ਸ਼੍ਰੀ ਅਕਾਲ।
ਫਾਈਲ ਗਲਤ ਆ, ਫਾਈਲ
ਇਹ ਕਿਹੜੀ ਸੀ?
ਇਹ ਦੀਦੀ ਚਰਨਜੀਤ ਸੀਗੇ, ਮੈਂ ਲਖਵਿੰਦਰ ਆ।
ਫਾਈਲ ਚੇਂਜ ਕਰੋ। ਨਵੀਂ ਸਿਟੀ ਪਾਓ।
ਮੈਨੂੰ ਨਹੀਂ ਪਤਾ ਪਤਾ ਮੈਨੂੰ ਫੋਨ
ਉਹ ਚੇਤੇ ਹੀ ਜੀਟੀ ਤੇ ਕਿੰਨਾ ਮੱਥਾ ਮਾਰ ਦੇਣਾ ਹੈ।
ਹਾਂ ਬੇਬੇ, ਜ਼ਰੂਰ ਹੈ।
ਮੈਂ ਕਿਹਾ ਕਹਿੰਦਾ ਬੇਬੇ ਬੜੀ ਬੜੀ ਛਾਲ ਮਾਰ ਕੇ ਉੱਠੀ ਬੇਬੇ।
ਐ ਤੇਰੀ ਵੀ ਡੈਮੇਜ ਹੋ ਗਈ ਅੱਸੀ ਸਾਲ ਦਾ ਤੁਹਾਨੂੰ ਅੱਸੀ ਨਹੀਂ ਪਹਿਲਾਂ
ਆਹੋ।
ਅੱਸੀ ਸਾਲ ਤੇ ਕਿੱਥੇ ਹੋਣਾ?
ਤੁਹਾਡੀ ਸੱਤਰ ਚ ਸੱਤਰ ਤੁਹਾਡੀ ਡੈਮੇਜ, ਸੱਤਰ ਚ ਡੈਮੇਜ ਹੋ ਜਾਣੀ ਤੁਹਾਡੀ ਵੀ।
ਚੰਗਾ।
ਸੱਤਰ ਨਹੀਂ, ਮੈਂ ਪੰਜਾਹ ਮਹਾ ਕੱਢਣਾ ਹੀ ਲੱਗਦਾ।
ਤੇ ਹੋਰ ਮੈਂ ਵੀ ਤਾਂ ਹੀ ਆਖਿਆ, ਮੈਂ ਕਿਹਾ ਵਿਚਾਰੀ ਬੇਬੇ ਆਈ ਨਹੀਂ ਮੇਰੇ ਲਾਗੇ ਹੈ।
ਮੈਨੂੰ ਫੋਨ ਜ਼ਰੂਰ
ਪੰਜਾਹ ਕੱਢ ਜੇ ਬੜੀ
ਹਾਂ ਬੇਬੇ,
ਲਾਇਆ ਕਰੀ।
ਗੱਲ ਏ।
ਜ਼ਰੂਰ ਲਾਉਂਗੀ, ਜ਼ਰੂਰ
ਤੀਹ ਸਾਲ ਕਹਿ ਜੇ
ਕਿਵੇਂ ਫਿਰ ਭਾਈਆ,
ਹਾਂ, ਜ਼ਰੂਰ ਬੇਬੇ।
ਪੁੱਤ, ਤੇਰੇ ਪੁੱਤ
ਲੇਟ ਹੋ ਗਏ ਜੀ।
ਹੋਰ
ਦੀ ਵੱਡੀ ਵੱਡੀ ਰੱਬ ਉਮਰ ਕਰੇ।
ਹੈ
ਅਸੀਂ ਤਾਂ ਗੱਡੀ ਪਹੁੰਚ ਗਏ।
ਦੱਸ ਬੇਬੇ, ਤੇਰੀਆਂ ਸੀਸਾਂ ਨਾਲ ਲੱਗੇ ਉੱਥੇ ਪਹੁੰਚੇ ਹੈ, ਤੇਰੀਆਂ ਹੀ ਸੀਸਾਂ ਸਭ ਕੁਝ।
ਘਬਰਾਹਟ ਹੋਈ ਸੀ ਯਾਰ, ਟੀਕੇ ਲਵਾਉਣਾ
ਆ ਕਹਿੰਦਾ
ਕਰੇ।
ਅਜੇ ਆਉਣਾ ਨਾ।
ਆਊਗਾ ਚਾਰ ਵਜੇ।
ਦੁਪਹਿਰੇ ਸੁੱਤਾ ਪਿਆ
ਹੋਰ ਬੇਬੇ, ਤੇਰੀਆਂ ਸੀਸਾਂ ਅੱਗੇ ਵੀ ਹੈ ਸਭ ਕੁਝ।
ਮਾਰ ਮਾਰ ਕੇ ਹੋਈ।
ਨਾਨੀ ਨੂੰ ਕੋ ਕੋਕ ਨਾ ਪਿਆਵੇ ਹੁਣ।
ਤੂੰ ਰੱਬ ਤੋਂ ਮੰਗ ਮੰਗ ਕੇ ਦਿੱਤਾ, ਗਾਂਹ ਵੀ ਤੂੰ ਹੀ ਦੇਣਾ ਹੈ।
ਨਾਨੀ ਨੇ ਕੋਕ ਪਾਰਟੀ ਲਾ ਲਿਆ ਜੀ।
ਬਣਾਊਗਾ, ਜੋੜੀ ਬਣਾਊਗਾ।
ਅਸੀਂ ਵਾਸ਼ਰੂਮ ਜਾ ਜਿਹੜਾ ਬੈ ਜਿੱਧਰ ਜਾਈਏ
ਵੇਲਾ ਬਾਹਰ ਲੈਣ ਕਿੰਨੀ ਵਾਰੀ ਮੈਂ ਕਿਹਾ
ਪੁੱਤ ਕਿੱਥੇ ਆ?
ਉਹ ਆਵੇ
ਲਖਵਿੰਦਰ ਸਮਝ ਕੇ ਉੱਥੇ ਹੀ ਛਾਲ ਮਾਰ ਕੇ।
ਦੇਖ ਖੁਸ਼ੀ ਬੇਬੇ ਮੈਂ ਖਾਦੀ।
ਬੇਬੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਅੱਜ ਪੰਜੀ ਦਿਨੀ ਮੋੜ ਆਏ।
ਉਹ ਰੋਣਾ ਨਹੀਂ ਆ।
ਆਉਂਦਿਆਂ ਆਉਂਦੇ ਸੌਆਂ ਰੋਜ਼ ਕਰ ਤੋੜ ਲੱਗਿਆ
ਹਾਂ।
ਨੇ ਰੋਣਾ ਕਹਿੰਦੇ ਹਾਂ ਹਨਾ, ਇਹ ਤਾਂ ਸਟਰੋਂਗ ਹੈ ਸਾਡਾ।
ਆਸ਼ੀਰਵਾਦ ਦੇ ਕੇ ਤੋਰੋ ਖੁਸ਼ੀ ਖੁਸ਼ੀ।
ਆ ਜਾਣਾ ਸਾਲ ਬਾਅਦ ਫੇਰ ਆ ਜਾਣਾ।
ਓਕੇ ਮਾਮਾ ਜੀ।
ਕਹਿੰਦਾ ਪੱਕੀ ਕਰਕੇ ਕਹਿੰਦਾ ਮੈਂ ਸਾਲ ਬਾਅਦ ਆਉਣਾ ਹੀ ਆਉਣਾ।
ਓਕੇ।
ਇੱਧਰ
ਨਹੀਂ ਨਹੀਂ।
ਓ ਅਗਲੀ ਵਾਰੀ ਸ਼ਗਨ ਤੇਰਾ ਪੂਰਾ ਕਰਨਾ ਹਜ ਗੈਰੀ ਦਾ।
ਗੈਰੀ ਐਰ ਕਿਤੇ ਕੰਬਲ ਕੋਟ ਨਹੀਂ ਹੋਈ, ਗਰਮੀ ਸੀ। ਨਹੀਂ ਯਾਰ, ਜਾਉਣਾ ਤੇ ਕੰਬਲ ਕੋਟ ਪੂਰੀ ਨਹੀਂ ਕਰਨੀ।
ਚਲੋ। ਇਹਨੇ ਨਹੀਂ ਚਲਾਉਣਾ। ਹੁਣ ਕਿ ਆ ਜਾਓ ਬਾਹਰ ਦੋ ਮਿੰਟ।
ਤੋਂ ਜ਼ਿਆਦਾ ਐਕਸੀਡੈਂਟ ਹੁੰਦੀ ਹੈ।
ਹੂੰ ਗੈਰੀ, ਚੰਗਾ, ਮਿਲਦੇ ਆ ਫਿਰ। ਆਉਣਾ ਅਗਲੇ ਸਾਲ, ਆ ਜੀ ਫਿਰ।
ਤਗੜੀ ਹੁਣ। ਚੰਗਾ ਗੈਰੀ ਪੁੱਤ।
ਹੁਣ ਕਿਹਨੂੰ ਨਹੀਂ
ਇਹ ਠੀਕ ਹੈ।
ਮੈਨੂੰ ਸਿੱਧੀ ਗੱਲ ਦੱਸ ਦੇ, ਨੰਬਰ ਪੁੱਛ ਕੇ
ਡੈਡੀ, ਮੰਮੀ ਕੀ ਕਹਿੰਦੀ ਆ? ਡੈਡੀ, ਮੰਮੀ ਕੀ ਕਹਿੰਦੀ ਆ?
ਸਵਾ ਕੁੱਟਦੀ ਐ ਮੈਨੂੰ ਚੰਬੜੀ।
ਇਹ ਚਿਬੜੀ ਰਹਿੰਦੀ ਆ।
ਵੇਲਾ ਹਨਾ।
ਰਹਿੰਦੀ ਵਾ।
ਮੰਮੀ, ਮੈਨੂੰ ਲੱਗਦਾ ਮੰਮੀ ਨਵੀਂ ਲਿਆ ਕੇ ਦੇਣੀ ਪੈਣੀ ਡੈਡੀ ਨੂੰ।
ਉਹ ਮਰੋ ਮਰੋ ਕਿੱਥੇ ਮੈਂ ਬਹਿ ਜੂਗਾ ਮਗਰੋਂ।
ਹੁਣ ਢਾਕਰ ਚਲੇ ਲਾਗੇ ਬੰਨੇ ਵਾਲਾ ਪਰ।
ਆਹੋ।
ਕਿੰਨੀਆਂ ਗੱਡੀਆਂ ਜੁੜ ਗਈਆਂ ਨਾ।
ਓਏ ਉਧਰਲੀ ਬੜੀਆਂ ਜੁੜੀਆਂ ਹੋਣੀਆਂ।
ਹੈਲੋ। ਆ ਗਏ ਆ ਸਰਦਾਰ।
ਹਮ, ਮੈਂ ਤਾਂ ਚਾਹ ਵੀ ਤਰਾਤੀ ਕੋਮਲ
ਫੇਰ ਲਿਆਵਾਂਗੇ। ਉਹ ਤੇਰੀ ਤੇ ਲਿਆਂਦੀ ਆ।
ਇਹ ਮੇਰੀ ਕੋਈ ਚੱਕਰ।
ਹਾਂ, ਚਾਹ ਵੀ ਤਰਾਤੀ ਕੋਮਲ ਨੂੰ ਮੈਂ ਤਾਂ। ਹੁਣ ਸਾਡੀ ਚਾਹ ਠੰਡੀ ਹੋ ਜਾਣੀ, ਛੇਤੀ ਛੇਤੀ ਫਾਟਕ ਖੁੱਲ ਜੇ। ਦੇਖੀ ਕਿਊਟ ਬੱਚਾ, ਅਹ, ਕਿੰਨਾ ਕਿਊਟ ਟਿੱਡੂ ਜਿਹਾ।
ਅਸੀਂ ਕਿੰਨੀ ਮੈਚਿੰਗ ਕਰਕੇ
ਉਹਨੇ ਉਹਦੇ ਲਈ ਉਹਦੇ ਲਈ। ਫਾਈਨਲੀ ਹੁਣ ਅਸੀਂ ਘਰ ਆ ਗਏ ਹਾਂ। ਕਿਵੇਂ ਖੜੀਆਂ ਜੇ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕਿਵੇਂ?
ਵਧੀਆ, ਤੁਸੀਂ ਸੁਣਾਓ?
ਬ- ਬੜੀਆਂ ਲੱਸੀਆਂ ਲੱਸੀਆਂ ਲੱਗਦੀਆਂ ਜੇ।
ਸਹੀ ਗੱਲ ਏ।
ਆਹ ਕੀ ਕੀਤਾ ਜੀ? ਦਿਖਾਈ। ਵਾਹ, ਮੇਰੇ ਬਿਨਾਂ ਉਧਰ ਗਈਆਂ ਲੱਗਦਾ ਹੈ, ਉਧਰ ਗਈਆਂ ਨਾ।
ਹਾਂਜੀ।
ਸਹੀ ਗੱਲ।
ਲਿੱਸੀਆਂ ਲਿੱਸੀਆਂ ਲੱਗਦੀਆਂ ਜੇ।
ਸਹੀ ਗੱਲ, ਫਰਕ ਤਾਂ ਜੀ ਪੈਂਦਾ ਜੇ ਮੰਮੀ ਵਾਂਡੇ ਚੱਲ ਜੇ।
ਸਹੀ ਗੱਲ ਆ, ਵੇਖ ਲਾ ਹਨਾ, ਮੇਰੇ ਤੋਂ ਬਾਅਦ ਤੁਹਾਨੂੰ ਗੱਲਾਂ ਨਹੀਂ ਸੁਣਾਈਆਂ ਕਿਸੇ ਨੇ।
ਮੈਂ ਤਾਂ ਅੱਗੇ ਬਹਿ ਬਹਿ ਕੇ ਦਿਹਾੜੀ ਕੱਲ ਮੈਂ ਕਿਹਾ ਕੋਮਲ ਸਾਢੇ ਪੰਜ ਹੋ ਗਏ ਨਹੀਂ ਆਏ, ਆਪਾਂ ਕਿਵੇਂ ਬੈਠੀਆਂ ਹੋਈਆਂ ਵਾਂ।
ਸਹੀ ਗੱਲ ਏ।
ਸਹੀ ਗੱਲ। ਮੈਂ ਉੱਥੇ ਛੇਤੀ ਛੇਤੀ ਮੰਮੀ ਕਰੇ, ਭਾਬੀ ਵੱਡੀ ਵੀ ਪਹਿਲਾਂ ਕਰੇ ਰੋਟੀ ਖਾ ਕੇ ਜਾਇਓ, ਮੰਮੀ ਕਰੇ ਰੋਟੀ ਖਾ ਕੇ ਜਾਇਓ। ਮੈਂ ਕਿਹਾ ਨਹੀਂ, ਅੱਜ ਮੈਂ ਛੇਤੀ ਜਾਣਾ, ਕੁੜੀਆਂ ਨੂੰ ਮਿਲਣਾ ਪਹਿਲਾਂ।
ਸਹੀ ਗੱਲ ਏ।
ਲੈ ਆਉਂਦੇ ਹੀ ਟੱਠਾ ਠਠਾਈ ਹੋ ਗਈ।
ਖੁਸ਼ ਫੇ ਹੋ ਫੇਸ਼ੀਅਲ ਕਰੀ ਗਿਆ।
ਦੇਗੀ।
ਹਾਏ, ਘਰ ਕਿੰਨਾ ਸੋਹਣਾ ਬਣਾ ਕੇ ਰੱਖਿਆ ਹੈ। ਹੋਰਾਂ ਨੀ ਖਲਾਰਾ ਖਲੂਰਾ ਪਾਇਆ ਹੋਣਾ ਹੀ ਪਾ ਦਿੰਦੇ ਆ।
ਸਹੀ ਗੱਲ ਏ।
ਬੜਾ ਸਾਫ ਸਾਫ। ਵਾਹ, ਰਸੋਈ 'ਚ ਤਾਂ ਜਿਵੇਂ ਕੋਈ ਕੰਮ ਹੀ ਨਹੀਂ ਕੀਤਾ ਹੁੰਦਾ।
ਹੁਣ ਇਹ ਸਾਡੇ ਤੋਂ ਚਾਹ ਡੁੱਲੀ।
ਬੱਚਿਆਂ ਨੇ ਵੇਖੋ ਬਿਲਕੁਲ ਖਲਾਰਾ ਨਹੀਂ ਪੈਣ ਦਿੱਤਾ ਹਨਾ।
ਹਾਂਜੀ।
ਵੇਖ ਨੀਟ ਐਂਡ ਕਲੀਨ ਘਰ ਹੈ। ਹੁਣ ਬਸ ਆ ਗਏ ਖਲਾਰਾ ਪਾਉਣ ਵਾਲੇ, ਹੁਣ ਪੈ ਜਾਣਾ।
ਸਹੀ ਗੱਲ ਏ। ਸਹੀ ਗੱਲ ਆ।
ਹਾਏ, ਰਸੋਈ ਤਾਂ ਐ ਜਿਵੇਂ ਨਾ ਮਤਲਬ ਹੁਣੇ ਹੁਣੇ ਤਿਆਰ ਕੀਤੀ ਹੁੰਦੀ, ਅਜੇ ਕੰਮ ਸ਼ੁਰੂ ਨਹੀਂ ਕੀਤਾ।
ਸਹੀ ਗੱਲ ਹੈ।
ਬਸ ਅੱਜ ਮੂਰਤ ਕਰਨਾ ਸੀ।
ਸਹੀ ਗੱਲ ਆ।
ਹੌਲ ਹੋਣਾ।
ਚਲੋ।
ਕੀ ਤੂੰ ਮੇਰੇ ਹੈ ਚੁਗਲੀਆਂ ਆਈਆਂ ਕਰੀ ਜਾਨੀ ਮੇਰੀਆਂ।
ਉਹ ਉਦਣ ਉੱਥੇ ਪਈ ਸੀ ਚੀਜ਼ ਆਪਣੀ।
ਹਾਏ, ਤੁਸੀਂ ਕੀ ਮੈਨੂੰ ਗੋਲੀ ਮਾਰਨ ਲੱਗੇ?
ਖਲੋ ਜਾ, ਖਲੋ ਜਾ, ਗੋਲੀ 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 ਗੋਲੀ।
ਉਹ ਰੁਕ ਰੁਕ ਜਾ, ਪਿੱਛੇ ਪਿੱਛੇ ਤੇਰੇ ਵਾਸਤੇ ਨਹੀਂ।
ਕੀ ਕਹਿੰਦੀ, ਗੋਲੀ ਮਾਰਨ ਲੱਗੀ?
ਸਹੀ ਗੱਲ।
ਪਤਾ ਨਹੀਂ ਕੀ ਲਗੋ ਗਿਆ ਵਿੱਚ।
ਇੱਕ ਮਿੰਟ, ਮੈਨੂੰ ਪਿਸਤੌਲ ਲੋਡ ਕਰ ਲੈਂਦੇ। ਇੱਕ ਮਿੰਟ ਕੋਮਲ।
ਹਾਂਜੀ ਹਾਂਜੀ, ਲੋਡ ਕਰ ਲਓ, ਕਰ ਲਓ।
ਇੱਕ ਦੋ ਤਿੰਨ।
ਹਾਏ ਕੀ ਹਾਏ, ਨਹੀਂ ਮੈਂ ਨਾ ਕੀ।
ਇਹ ਇਹ ਤੇਰੇ ਲਈ ਗਿਫਟ ਨਹੀਂ, ਇਹ ਤੇਰੀ ਵਿਦਾਇਗੀ ਪਾਰਟੀ 'ਚ ਮੈਂ ਗਿਫਟ ਲਿਆਂਦਾ ਸੀ ਤੇ ਪਰ ਅਸੀਂ ਪੈਕਿੰਗ ਨਹੀਂ ਸੀ ਕੀਤਾ ਸੀ ਕਿ ਵਧੀਆ ਤਰੀਕੇ ਨਾਲ ਪੈਕ ਕਰਕੇ ਫਿਰ ਦੇਵਾਂਗੇ।
ਹਾਏ, Thank you so much. ਤੇ ਮੈਨੂੰ ਇੰਨਾ ਪਿਆਰ ਕੀਤਾ, ਇਹਦੀ ਕੀ ਲੋੜ ਸੀ ਤੇ ਇੰਨਾ ਤਾਂ ਮੈਨੂੰ
ਤੇ ਇਹ ਇਹ ਸਿਰਫ ਤੇਰੀ ਰਿਸਪੈਕਟ ਆ ਵੀ ਜਿਹੜਾ ਤੂੰ ਮੈਨੂੰ ਇੰਨਾ ਇੱਜ਼ਤ, ਮਾਣ, ਪਿਆਰ, ਸਤਿਕਾਰ ਹਨਾ ਆਪਣਾ, ਇਹ ਤੈਨੂੰ ਹਮੇਸ਼ਾ ਯਾਦ ਰਹੂਗਾ ਵੀ ਹਨਾ ਗਿਫਟ ਇੱਕ ਛੋਟੀ ਜਿਹੀ
ਨਹੀਂ, ਪਰ ਫੇਰ ਵੀ ਚਲੋ ਨਾ ਪਿਆਰ ਬਹੁਤ।
ਸਹੀ ਗੱਲ।
ਹਾਂ, ਇਹਦੇ ਨਾਲ ਹਮੇਸ਼ਾ ਚਲੋ ਬੰਦਾ ਹੋਰ ਵੀ ਹਨਾ ਠੰਡਾ ਹੁੰਦਾ ਪਿਆ।
ਸਹੀ ਗੱਲ ਆ, ਯਾਦ ਰੱਖੀ, ਰੋਣਾ ਪਈ ਹੁਣ।
ਮੈਂ ਉਹਦਾ ਵੀ ਯਾਦ ਰੱਖੂ, ਮੈਂ ਭੁੱਲਦੀ ਨਹੀਂ।
ਤੈਨੂੰ ਪਤਾ ਜਿਹੜੇ ਤੂੰ ਮੈਨੂੰ ਗਿਫਟ ਦਿੱਤੇ ਸੀ ਝੁਮਕੇ, ਉਹ ਮੈਂ ਲੋਕਰ 'ਚ ਸੰਭਾਲ ਕੇ ਰੱਖੇ ਹੋਏ ਆ।
Thank you.
ਹਾਂ, ਇਹ ਇੱਕ ਬੱਚਿਆਂ ਦਾ ਪਿਆਰ ਆ ਵੀ ਜਿਹੜਾ ਮੈਂ ਆਪਣੀਆਂ ਨੂੰਹਾਂ ਨੂੰ ਵੀ ਵਿਖਾਇਆ ਕਰੂੰਗੀ ਵੀ ਮੇਰੀਆਂ ਕੁੜੀਆਂ ਮੈਨੂੰ ਇੰਨਾ ਪਿਆਰ ਦਿੰਦੀਆਂ ਰਹੀਆਂ ਹਨਾ।
ਨਹੀਂ, ਸਹੀ ਗੱਲ ਆ, ਪਰ
ਸਹੀ ਗੱਲ। ਮੈਮ, ਆਪਣੇ ਨੇਲਸ ਵੀ ਵਿਖਾਓ ਮੈਨੂੰ।
ਮੈਂ ਦੇਖ ਲਏ ਸੀਗੇ, ਬਹੁਤ ਸੋਹਣੇ, ਮੈਂ ਵੇਖ ਲਏ ਸੀ।
ਸਹੀ ਗੱਲ ਏ।
ਨਹੀਂ ਚਲੋ, ਪਰ ਉਦਾਂ ਮੈਂ ਜਾਣਾ ਕਿਤੇ ਨਹੀਂ, ਮੈਂ ਆ ਜਾ ਕਰਨਾ ਕੋਮਲ।
ਇਹ ਤੇਰੇ ਪਿਆਰ, ਹਾਂ, ਇਹ ਤੇਰੇ ਪਿਆਰ ਦੇ ਸਾਹਮਣੇ ਕੁਛ ਵੀ ਨਹੀਂ ਗਾ, ਇਹ ਤੁੱਛ ਜਿਹਾ ਹੀ ਆ।
ਪਰ ਤੁਸੀਂ ਵੀ, ਮੈਂ ਅੱਗੇ ਵੀ ਮੰਮੀ ਨੂੰ ਕਹਿੰਦੀ ਹੁੰਦੀ, ਮੰਮੀ ਬਹੁਤ ਕਰਦੇ ਆ ਵੀ ਹਨਾ, ਮੈਂ ਉਹ ਵੀ ਕਦੇ
ਸਹੀ ਗੱਲ ਆ।
ਕੋਈ ਨਹੀਂ, ਅਸੀਂ ਤੇਰੇ ਵਿਆਹ ਤੇ ਪੂਰੀਆਂ ਧਮਾਲਾਂ ਕਰਨੀਆਂ ਏ, ਪੂਰਾ
ਦੇ ਨਹੀਂ ਦੇ ਸਕਦੇ।
ਸਹੀ ਗੱਲ।
ਇੰਜੋਏ ਕਰਨਾ ਸੀ। ਮੈਂ ਤੇਰੇ ਅੰਕਲ ਨੂੰ ਪਹਿਲਾਂ ਹੀ ਕਿਹਾ ਹੋਇਆ ਵੀ ਆਪਾਂ
ਜ਼ਰੂਰ ਤਾਂ ਹੀ ਮੈਂ ਛੇ ਛੇ ਦੀ ਵਿਆਹ ਕਰਾ ਲੈਣਾ।
ਹਾਂ,
ਸਹੀ ਗੱਲ ਏ।
ਸਹੀ ਗੱਲ ਹੈ।
ਚੱਲ ਹੁਣ ਉਹਦੇ ਤੇ ਪਾਪਾ ਆਏ ਹੋਏ ਆ ਤੇ ਫਿਰ ਜ਼ਿਆਦਾ ਲੇਟ ਨਾ ਕਰੀਏ ਹਨਾ, ਭਲਾ ਇਹ ਨਾ ਹੋਵੇ ਮੈਨੂੰ ਗਾਲਾਂ ਪੈ ਜਾਣ।
ਹਾਂਜੀ, ਸਹੀ ਗੱਲ ਏ। ਸਹੀ ਗੱਲ, ਤੁਹਾਡੀ ਮੈਚਿੰਗ ਵੀ ਹੋ ਗਈ।
ਖੁਸ਼ ਰਹੋ।
ਸਹੀ ਗੱਲ, ਮੈਂ ਮੈਚਿੰਗ ਹੀ ਕਰਨੀ ਸੀਗੀ।
ਸਹੀ ਗੱਲ ਆ।
ਓਕੇ ਕਮਲ, ਬਾਏ।
ਓਕੇ ਬਾਏ।
ਅਮਨ, ਆਪਾਂ ਹੈਗੀਆਂ ਵੀ ਇੱਕੋ ਜਿਹੀਆਂ ਲੈ ਹਨਾ, ਮਾਵਾਂ ਧੀਆਂ ਪੂਰੀਆਂ।
ਮਾਵਾਂ ਧੀਆਂ ਲੱਗਦੀਆਂ
ਸਹੀ ਗੱਲ ਏ।
ਕਿਸੇ ਨੇ ਇਹ ਨਹੀਂ ਕਹਿਣਾ ਵੀ ਉਸ ਮੰਮੀ ਦੀ, ਤੂੰ ਕਹਿਣਾ ਇਸ ਮੰਮੀ ਦੀ ਕੁੜੀ।
ਦੋਵਾਂ ਦੀਆਂ ਮਿਕਸ
ਸਹੀ ਗੱਲ ਏ।
ਚਲੋ।
Okay bye.
ਹੂੰ, ਉਹ ਚੰਨ ਨੂੰ ਉਹਦਾ ਵੀ ਪੈ ਜਾਂਦਾ ਹੈ ਨਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਬਲਕਾਰ ਅਣਖੀਲਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ
ਸਤਿ ਸ਼੍ਰੀ ਅਕਾਲ ਜੀ ਬਲਕਾਰ ਅਣਖੀਲਾ ਜੀ।
ਸਾਡਾ ਗੀਤ ਸੁਣਿਆ ਜ਼ਮਾਨਤਾਂ ਤੁਹਾਨੂੰ।
ਸਬਸਕ੍ਰਾਈਬ ਜ਼ਰੂਰ ਕਰਿਓ ਸਾਡਾ ਚੈਨਲ।
ਸਾਡਾ ਵੀ ਚੈਨਲ
ਸਾਡਾ ਵੀ ਚੈਨਲ ਕਰ ਲਿਓ ਨਾਲ ਦੀ ਨਾਲ ਹੀ।
ਸਬਸਕ੍ਰਾਈਬ।
ਹਾਂਜੀ। ਵੇਖੇ ਕਿਵੇਂ ਚੁੰਬੜੇ ਉਹਨੂੰ।
ਸਹੀ ਗੱਲ ਏ।
ਸੋਹਣਾ ਲੱਗਦਾ ਛਤਰੀ ਡਿੱਕ ਡੁੱਕ ਨਾ।
ਸਹੀ ਗੱਲ ਆ, ਵਧੀਆ ਲੱਗਦਾ ਨਾ।
ਹੂੰ। ਤੇਰੇ ਅੰਕਲ ਨੂੰ ਬਹੁਤ ਸ਼ੌਂਕ ਆ, ਕਹਿੰਦੇ ਮੈਂ ਭਲਾ ਵਾਹੀ ਨਾ ਕਰਾਂ, ਮੈਂ ਇਹਦੇ ਨਾਲ ਦਾ ਮੈਂ ਵੀ ਲਿਆਉਣਾ।
ਸਹੀ ਗੱਲ ਆ, ਝੂਟੇ ਲੈਣ
ਮੈਂ ਕਿਹਾ ਆ ਵੀ ਤੇਰਾ ਹੀ ਆ। ਸਹੀ ਗੱਲ ਆ, ਮੈਂ ਇਹਨੂੰ ਚਲਾ ਲਿਆ ਕਰ।
ਸਹੀ ਗੱਲ ਏ। ਸਹੀ ਗੱਲ ਆ।
ਹਾਂ, ਭਰਾਵਾਂ ਦਾ ਵੀ ਕੁਛ ਵੰਡਿਆ ਹੁੰਦਾ।
ਸਹੀ ਗੱਲ ਏ।
ਚਲੋ ਮਹਾਰਾਜ ਵੰਡਣਾ ਕਰੇ।
ਸਹੀ ਗੱਲ ਆ।
ਇਹ ਜਾਂਦਾ ਕਾਰ ਵਾਂਗੂ ਮਰੂਤੀ, ਫੋਰਚੂਨਰ ਵਾਂਗੂ ਜਾਂਦਾ, ਫੋਰਚੂਨਰ ਵਾਂਗੂ।